ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ ਜੀ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ ਹਨਾ। ਤੇ ਟਾਈਮ ਜੀ ਸੱਤ ਚਾਲੀ ਪੰਤਾਲੀ ਇੱਥੇ ਜੇ ਟਾਈਮ ਹੋਇਆ ਪਿਆ ਹਨਾ। ਤੇ ਆਪਾਂ ਜਸ਼ਨ ਨੂੰ ਤੇ ਪ੍ਰੀਤ ਨੂੰ ਸਕੂਲ ਛੱਡਣ ਜਾਂਦੇ ਆ। ਕੀ ਆ ਆਹ? ਤੇ ਕਹਿੰਦੇ ਵੀ ਮੰਮਾ ਛੱਡਿਆ ਹਨਾ ਸਾਨੂੰ।
ਨਹੀਂ ਹੈ।
ਤੇ ਚਲੋ ਮੈਂ ਕਿਹਾ ਮੈਂ ਤਾਂ ਛੱਡਿਆ ਨਹੀਂ ਹੈ। ਤੇ ਕੱਪੜੇ ਧੋਈ ਜਾਂਦੀ ਸੀ ਮੈਂ, ਨਾਲ ਦੀ ਨਾਲ ਕੱਪੜੇ ਧੋਈ ਜਾਂਦੀ ਸੀ, ਪ- ਝਾੜੂ ਵਗੈਰਾ ਕੱਢਦੇ। ਕੀ ਹੈ ਜੀ? ਤੇ ਮੂਹਰੇ ਮੂਹਰੇ ਦੇਖਿਓ ਭੱਜਦੇ ਮੇਰੇ ਤੇ ਅੱਗੇ ਮੰਮੀ ਨੇ ਵੀਡੀਓ ਸਟਾਰਟ ਕਰ ਲਈ, ਉਹੀ ਸੰਗੀ ਜਾਣਗੇ ਮਾੜੀ।
ਤੇ ਖੁਸ਼ਬੂ ਦਵਨ ਗਏ ਸੀ ਜਦੋਂ ਮੰਮੀ ਵੀਡੀਓ ਬਣਾਉਂਦੀ ਹੈ ਤੇ ਮੰਮੀ ਵੀਡੀਓ ਬਣਾਈ ਜਾਂਦੀ ਸੀ।
ਆ ਦਿਖਾਈ ਵਿੱਚ। ਲਓ ਜੀ, ਮਨੀਟਰ ਦਾ ਵਿੱਚ ਆਪਣੇ। ਤੇ ਸਤਿ ਸ਼੍ਰੀ ਅਕਾਲ ਬੁਲਾਓ ਬਾਈ।
ਸਤਿ ਸ਼੍ਰੀ ਅਕਾਲ। ਅੱਜ ਗੁੱਤਾਂ ਆਪ ਹੀ ਕੀਤੀਆਂ ਕਿਉਂਕਿ ਮੇਰਾ ਜੀ ਕਰਿਆ ਵੀ ਆਪ ਕਰਕੇ ਦੇਖਾਂ ਇੱਕ ਵਾਰ।
ਹਾਂ, ਪ੍ਰੀਤ ਨੇ ਗੁੱਤ ਹਾਂ, ਪ੍ਰੀਤ ਨੇ ਗੁੱਤਾਂ ਆਪਣੇ ਆਪ ਕਰੀਆਂ। ਸਤਿ ਸ਼੍ਰੀ ਅਕਾਲ ਕੌਣ ਬੁਲਾਊਗਾ ਓਏ ਛੋਟੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਰੇ ਹੋ ਜਾ। ਤੇ ਰਾਜਵਿੰਦਰ ਦੀਦੀ ਦਾ ਜਸ਼ਨ ਕਮੈਂਟ ਆਇਆ ਹੈ। ਜਸ਼ਨ, ਜਸ਼ਨ ਦੀਦੀ ਕਹਿੰਦੇ ਸਤਿ ਸ਼੍ਰੀ ਅਕਾਲ ਸ਼੍ਰੀ ਦੇਵੀ। ਤੈਨੂੰ ਐ ਨਹੀਂ ਪਤਾ ਨਾ ਸ਼੍ਰੀ ਦੇਵੀ ਕੌਣ ਹੈ? ਜਿਹੜੀਆਂ ਸਾਡੇ ਟਾਈਮ 'ਚ ਫਿਲਮਾਂ ਨਹੀਂ ਆਉਂਦੀਆਂ ਸੀ, ਹਿੰਦੀ ਫਿਲਮਾਂ, ਉਦੋਂ ਦੀ ਮਸ਼ਹੂਰ ਐਕਟਰਸ ਹੈ ਉਹ ਸ਼੍ਰੀ ਦੇਵੀ। ਤੇ ਇੰਨੀ ਅਹ, ਸੋਹਣੀ ਤੇ ਬਹੁਤ ਸੋਹਣੀ ਸੀ ਉਹ, ਤਾਂ ਕਰਕੇ ਤੈਨੂੰ ਇਹ ਕਮੈਂਟ ਆਇਆ ਬਈ। Thank you ਤਾਂ ਕਹਦੇ ਆਂਟੀ ਨੂੰ।
Thank you aunty.
ਲਓ ਜੀ, ਸਕੂਲ ਆ ਗਿਆ ਇਹਨਾਂ ਦਾ। ਤੇ ਆਪਾਂ ਵੀ ਫਟਾਫਟ ਘਰੇ ਜਾ ਕੇ ਕੰਮ ਸਟਾਰਟ ਕਰਦੇ ਹਾਂ, ਕਿਉਂਕਿ ਕੱਪੜੇ ਮਸ਼ੀਨ 'ਚ ਪਾ ਰੱਖੇ। ਮੌਸਮ ਦੇਖੋ ਜੀ।
Bye ਅੰਮੀ।
ਬਾਏ ਪੁੱਤ।
Tiffin please give me. Bye.
ਪੜ੍ਹ ਲਿਆ ਕਰੋ ਪ੍ਰੀਤ, ਮੈਂ ਤੈਨੂੰ ਕੀ ਕਹਿਣੀ ਹੈ ਪੁੱਤ, ਪੜ੍ਹਾਈ ਤੇ ਧਿਆਨ ਹੋਣਾ ਚਾਹੀਦਾ ਹੈਗਾ।
ਜੱਸ ਵਾਂਗੂ ਤੇ ਦਸ ਵਿੱਚ ਛੇ ਨੰਬਰ ਦਾ ਆਉਂਦਾ।
ਵਧੀਆ ਤਾਂ ਆਏ ਆ।
ਬਹੁਤ ਵਧੀਆ ਹੈ, ਵੈਰੀ ਗੁੱਡ। ਜਸ਼ਨ ਦੇਖੀ, ਵੈਰੀ ਗੁੱਡ ਪੁੱਤ, ਵੈਰੀ ਗੁੱਡ, ਥੰਬਸ ਅਪ। ਹੁਣ ਇਹ ਮੇਲ ਮਿਲਾਪ ਵੀ ਕਰੂਗਾ। ਬਾਏ ਬਾਏ ਪੁੱਤ, ਭਾਜੋ। ਪੜ੍ਹ ਲੈ, ਕੋਈ ਚੌੜ ਨਹੀਂ ਕਰਨੀ। ਟੀਫਨ ਨਾ ਥੱਲੇ ਲਾ ਪੁੱਤ। ਕੋਈ ਗੱਲ ਨਹੀਂ, ਆਪੇ ਸਹੀ ਨੰਬਰ ਆਉਣ ਲੱਗ ਜਾਣਗੇ। ਪੜ੍ਹਾਈ ਔਖੀ ਹੈ, ਮੈਨੂੰ ਪਤਾ ਪੁੱਤ। ਰੋਣਾ ਬਈ ਹੁਣ ਠੀਕ ਹੈ। ਤੇ ਆਪਾਂ ਜੀ ਗਾਰਾ ਆਇਆ ਨਾ ਦੇਖੋ ਕੋਠੇ ਤੋਂ।
ਆ ਤਾਂ ਖਰੀ ਗਈ ਆ।
ਹੋਰ ਬੜਾ ਔਖਾ ਸਾਡੇ ਕੰਮ ਮੀਂਹ ਮੂੰਹ ਚ ਤਾਂ। ਮੈਂ ਕਿਹਾ ਸਾਡਾ ਰੇਤਾ ਵੱਲ ਕੇ ਰਹਿ ਹਨਾ, ਤੇ ਮੁੜ ਕੇ ਫਿਰ ਤੁਹਾਨੂੰ ਪਤਾ ਰੇਤਾ ਇੱਥੇ ਹੀ ਜੰਮ ਜੂਗਾ, ਭੈੜਾ ਲੱਗਦਾ।
ਮੇਰੀ ਸੇਨਾ ਤਿਆਰ ਹੈ।
ਅੱਛਾ ਐ ਲੱਗਦਾ ਉਹ ਜਸ਼ਨ ਭਾਂਡੇ ਮਾਂਜੀ ਜਾਂਦੀ ਹੈ, ਪੰਗੇ ਲਈ ਜਾਂਦੀ ਹੈ ਇਹ ਬਹੁਤ ਜ਼ਿਆਦਾ।
ਹੂੰ।
ਪਾਣੀ ਨਹੀਂ ਲਿਆਉਣਾ ਇੱਥੇ, ਮੈਂ ਕੱਢੀ ਨਹੀਂ ਪਤਾ।
ਮੈਂ ਕੱਢਾਂ, ਤੇਰੀ ਮਦਦ ਕਰਦਾ।
ਮਦਦ ਕਰਦੇ ਕਮੈਂਟ ਆਫ ਹੋ ਜਾਣਗੇ ਅੱਜ, ਦੇਖ ਲਈ ਮੀਂਹ ਆ ਗਿਆ ਅੱਜ। ਤੇ ਅੱਜ ਆਪਣਾ ਕੈਮਰਾਮੈਨ ਮੰਮੀ ਹੈ। ਮੰਮੀ ਨੂੰ ਆਪਾਂ ਬਣਾਤਾ ਕੈਮਰਾਮੈਨ।
ਇੰਨਾ ਰੇਤਾ ਆਉਂਦਾ ਕੋਠੇ ਤੇ, ਸੱਚੀ ਸਾਡੇ ਤਾਂ ਬਾਹਲਾ ਬੁਰਾ ਹਾਲ ਹੈ।
ਪਾਂਡੋ ਮਿੱਟੀ ਆਉਂਦੀ ਹੈ।
ਪਾਣੀ ਮਿੱਟੀ ਹੋਰ ਜਿਹੜੇ ਛੱਤਾਂ ਤੇ ਨਹੀਂ ਮਤਲਬ ਉਹ ਪਾਉਂਦੇ ਹਨਾ ਰੇਤਾ ਮਿੱਟੀ, ਫਿਰ ਚੋਣ ਲੱਗ ਜਾਣਗੇ ਕਰਦੇ ਕੀ।
ਹੋਰ ਫਿਰ ਸਿਉਂਦੀਆਂ ਨੂੰ।
ਹੁਣ ਮੈਂ ਤਾਂ ਇਹ ਕਰਦੀ ਹੁੰਦੀ, ਨਾਲ ਦੀ ਨਾਲ ਕੱਢ ਦਿੰਦੀ, ਕੇਰਾ ਹੋਰ ਬੋਕਰ ਮਾਰ ਦਿੰਦੀ, ਸਾਰਾ ਰੇਤਾ ਵਗ ਜੂਗਾ।
ਮਮਾ ਕਰੋ। ਉਹ ਤੇਰਾ ਤੇਰਾ ਖਾ ਦੇ।
ਪਾਣੀ ਨਾ ਖਰਾਬ ਕਰ ਬੱਠਲ ਵਾਲਾ, ਭਾਂਡੇ ਮਾਂਜੂਗੀ ਪੁੱਤ ਮੈਂ। ਲਓ ਜੀ, ਆਪਾਂ ਲੱਗ ਗਏ ਮੀਂਹ ਪੈਂਦੇ ਜੀ ਭਾਂਡੇ ਮਾਂਜਣ, ਪੰਜ ਵੱਜ ਗਏ। ਕਿੰਨਾ ਕੁ ਚਿਰ ਬੰਦਾ ਰੱਬ ਦੇ ਮੂੰਹ ਬਣੀ ਦੇਖੇ, ਰੱਬ ਨੇ ਤਾਂ ਨੌਨ ਸਟਾਪ ਹੀ ਚਲਾ ਰੱਖਿਆ ਕੰਮ ਮੀਂਹ ਵਾਲਾ। ਤੇ ਭਾਂਡੇ ਕਾਫੀ ਹੋ ਗਏ ਸੀਗੇ, ਰਿਸ਼ਤੇਦਾਰ ਆ ਗਏ ਸੀ ਸਾਡੇ ਅੱਜ ਹਨਾ, ਤੇ ਭਾਂਡੇ ਫਿਰ ਚਾਹ ਵਗੈਰਾ ਕੱਪ ਗਲਾਸ ਹੋ ਗਏ। ਘੰਟਾ ਹੋ ਗਿਆ ਮੈਨੂੰ ਖੜੀ ਨੂੰ, ਮੀਂਹ ਹਟੂ ਹਟੂ ਹਟੂ, ਹਾਨੀ ਸਾਰ ਭਿੱਜਣਾ ਹੀ ਪਿਆ। ਮੈਂ ਕਿਹਾ ਭੈਣੇ ਹੱਥ ਨੇ। ਲਓ ਜੀ, ਗੱਗੀ ਦਾ ਫੋਨ ਆ ਗਿਆ ਸੀ ਉਦੋਂ, ਤੇ ਭਾਂਡੇ ਮਾਂਜਦੇ ਮਾਂਜਦੇ ਵੀਡੀਓ ਬੰਦ ਕਰਤੀ ਹਨਾ ਅਸੀਂ। ਫਿਰ ਐ ਹੁੰਦਾ ਉਡੀਕਦਿਆਂ ਨੂੰ ਸਾਰਾ ਦਿਨ ਮਸਾਂ ਫੋਨ ਆਉਂਦਾ ਹੈਗਾ। ਪ੍ਰੀਤ ਨੇ ਗੱਲ ਕਰੀ, ਮੈਂ ਸਾਰਿਆਂ ਨੇ ਕਰ ਲਈ ਅਸੀਂ, ਮੰਮੀ ਨੇ, ਜਸ਼ਨ ਨੇ, ਕਿਉਂਕਿ ਮੰਮੀ ਸਾਡੇ ਕੋਲੋਂ ਹੁਣ ਗਈ ਹੈ। ਮੰਮੀ ਬਾਗੀ ਤੇ ਪਾਪਾ ਆ ਗਿਆ ਸੀਗਾ, ਜਸ਼ਨ ਪਾਪੇ ਨੂੰ ਛੱਡ ਗਿਆ ਤੇ ਮੰਮੀ ਨੂੰ ਲੈ ਗਿਆ। ਤੇ ਜ਼ੁਕਾਮ ਇੰਨਾ ਲੱਗਿਆ ਪਿਆ ਜ਼ਿਆਦਾ, ਕਿਉਂ ਗੱਲ ਮਤਲਬ ਕਿ ਸਾਢੇ ਕੁ ਦਸ ਜਦੋਂ ਮੈਂ ਕੰਮ ਨਿਬੇੜ ਲਿਆ ਸਾਰਾ ਹਨਾ, ਭੱਜ ਭੱਜ ਕੇ ਨਿਬੇੜਿਆ, ਮੈਂ ਕਿਹਾ ਬੁੜੀਆਂ ਨਾ ਆ ਜਾਣ ਹਨਾ। ਤੇ ਇੰਨਾ ਜ਼ਿਆਦਾ ਮੁੜਕਾ ਆਇਆ ਪਿਆ ਸੀਗਾ ਮੈਨੂੰ, ਤੇ ਮੁੜਕਾ ਆਉਣ ਕਰਕੇ ਤੇ ਐਂ ਲੱਗੇ ਵੀ ਸਿਰ ਨਾ ਮਤਲਬ ਨਹਾ ਆਇਆ ਮੈਂ ਕਿਹਾ ਫਟਾਫਟ ਕੱਪੜੇ ਚੇਂਜ ਕਰ ਲਾਂ ਮੈਂ ਹੈਂ। ਤੇ ਨਾ ਮੈਂ ਮਤਲਬ ਮੈਂ ਦਮ ਨਹੀਂ ਲਿਆ, ਮੈਂ ਸਿਰਫ ਜਾ ਕੇ ਕੱਪੜੇ ਚੱਕ ਲਏ, ਕੱਪੜੇ ਚੱਕ ਕੇ ਤੇ ਫਟਾਫਟ ਨਹਾ ਲਈ। ਨਹਾ ਲਈ ਬਸ ਦੋ ਕੁ ਵਜੇ ਨੂੰ ਤਾਂ ਬਸ ਛਿੱਕਾਂ ਲੱਗ ਗਈਆਂ ਨਾ, ਤੇ ਇੰਨਾ ਜ਼ਿਆਦਾ ਰੇਸ਼ਾ ਡਿੱਗੀ ਜਾਂਦਾ, ਬਹੁਤ ਬੁਰਾ ਹਾਲ ਅੱਜ। ਉੱਤੋਂ ਮੈਂ ਮੀਂਹ ਰੇਸ਼ਾ ਮਤਲਬ ਜ਼ੁਕਾਮ, ਉਧਰੋਂ ਹੁਣ ਮੀਂਹ 'ਚ ਭਿੱਜ ਗਈ, ਬੁਖਾਰ ਵੀ ਨਾ ਹੋ ਜੇ ਕਿਤੇ, ਗੋਲੀ ਲੈ ਕੇ ਪਊਗੀ ਅੱਜ ਤਾਂ।
ਰੇਸਾ ਕੀ ਹੁੰਦਾ ਮੰਮੀ?
ਤੇ ਉਦੋਂ ਫਿਰ ਸੱਚੋਂ ਵਿੱਚ ਹੀ ਰਹਿ ਗਈ ਗੱਲ, ਵੀਡੀਓ ਬੰਦ ਕਰਤੀ ਹਨਾ, ਤੇ ਮੁੜ ਕੇ ਫਿਰ ਬਣੀ ਨਹੀਂ ਕੁਛ ਵੀਡੀਓ। ਮੈਂ ਜਸ਼ਨ ਨੂੰ ਕਿਹਾ ਮਾੜੀ ਮੋਟੀ ਤਾਂ ਬਣਾ ਪੁੱਤ, ਮੈਂ ਕਿਹਾ ਫਿਰ ਆਪਾਂ ਸ਼ਾਮ ਨੂੰ ਮੈਂ ਕਿਹਾ ਅਪਲੋਡ ਕੀ ਕਰਾਂਗੇ ਹਨਾ, ਵੀਡੀਓ ਤਾਂ ਜ਼ਰੂਰੀ ਹੈ ਵੀ ਇੱਕ ਤਰ੍ਹਾਂ ਦਾ ਕੰਮ ਹੈ ਜੀ ਹਨਾ ਆਪਣਾ ਇਹ, ਉਸ ਵੀ ਮਤਲਬ ਆਪਦੇ ਕੰਮ 'ਤੇ ਵੀ ਫੋਕਸ ਹੋਣਾ ਚਾਹੀਦਾ, ਕਿਉਂਕਿ ਰੋਟੀ ਹੈ ਜੀ ਇਹ ਆਪਣੀ। ਤੁਹਾਨੂੰ ਸਾਰਿਆਂ ਨੂੰ ਹਾਂ ਤੁਹਾਨੂੰ ਪਤਾ ਜੀ ਹਨਾ ਵੀ ਸਾਡੇ ਘਰ ਦੇ ਕੀ ਹਾਲਾਤ ਆ, ਜੇ ਸਰਦਾ ਹੋਵੇ ਹਨਾ ਤੇ ਮਤਲਬ ਫਿਰ ਸ਼ਾਇਦ ਕਦੇ ਵੀ ਮੈਂ ਸੋਸ਼ਲ ਮੀਡੀਆ 'ਤੇ ਨਾ ਆਉਂਦੀ ਹਨਾ, ਜੇ ਮੇਰੇ ਘਰ ਦੀ ਮਜਬੂਰੀ ਨਾ ਹੁੰਦੀ।
ਮੰਮੀ, ਪਾਣੀ ਠੰਡਾ ਹੋਗਾ ਨਾ ਨਾਲ।
ਪਰ ਮੈਨੂੰ ਕੋਈ ਅਫਸੋਸ ਨਹੀਂ ਮੈਂ ਸੋਸ਼ਲ ਮੀਡੀਆ 'ਤੇ ਆਈ ਹਾਂ, ਕਿਉਂਕਿ ਮੇਰੇ ਇਹਦੇ ਨਾਲ ਇੰਨੀਆਂ ਜ਼ਿਆਦਾ ਭੈਣਾਂ ਜੁੜ ਗਈਆਂ ਹਨਾ, ਇੰਨਾ ਜ਼ਿਆਦਾ ਮੈਨੂੰ ਸਪੋਰਟ ਕਰ ਰਹੀਆਂ ਨੇ, ਤੇ ਵੀ ਭੈਣਾਂ ਤੇ ਭਰਾ ਬੜੇ ਹਨਾ ਸਪੋਰਟ ਕਰਦੇ ਆ। ਇੱਕ ਹਰਮੇਸ਼ ਦੀਦੀ, ਰਾਜਵਿੰਦਰ ਦੀਦੀ ਹਨਾ, ਤੇ ਰਿੰਮੀ ਦੀਦੀ ਹਨਾ, ਮੋਟੇ ਮੋਟੇ ਨਾਮ ਮੇਰੇ ਯਾਦ ਹੈ। ਤੇ ਇੱਕ ਮਨਪ੍ਰੀਤ ਦੀਦੀ ਹਨਾ, ਸਾਹਿਤ, ਉਹਨਾਂ ਦੇ ਤਿੰਨ ਬੇਟੀਆਂ, ਸਾਹਿਤਪ੍ਰੀਤ, ਦੋ ਬੇਟੀਆਂ ਹੋਰ ਨੇ ਵਿਚਾਰੇ ਹਨਾ। ਇੱਕ ਥਰਾ ਉਹ ਤੋਂ ਖੋਖਰ ਤੋਂ ਆ ਦੀਦੀ ਹਨਾ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, ਬਹੁਤ ਜ਼ਿਆਦਾ ਭੈਣਾਂ ਜੁੜੀਆਂ ਹੋ ਗਈਆਂ ਹਨਾ।
ਮੰਮੀ, ਖੋਕਰ ਕੀ ਹੁੰਦਾ?
ਇੱਕ ਭੈਣ ਹੋਰ ਹੈ, ਸ਼ੁਰੂ ਤੋਂ ਜੁੜੀ ਹੋਈ ਹੈ, ਉਹਨਾਂ ਦੀ ਪਹਿਲਾਂ ਤਾਂ ਅੰਮ੍ਰਿਤ ਅੰਮ੍ਰਿਤ ਦੇ ਨਾਂ ਤੋਂ I D ਸੀ, ਹੁਣ ਪਤਾ ਨਹੀਂ ਦਲਵਿੰਦਰ ਦੇ ਨਾਂ ਤੋਂ, ਪਤਾ ਨਹੀਂ ਹੈ ਨਾ, ਮੇਰੇ ਧਿਆਨ ਨਹੀਂ। ਤੇ ਬਾਕੀ ਹਨਾ ਜਿਹੜੀਆਂ ਜਿਹੜੀਆਂ ਭੈਣਾਂ ਦੇ ਮਤਲਬ ਕਮੈਂਟ ਆਉਣੇ ਹੀ ਆਉਣੇ ਡੇਲੀ। ਤੇ ਹੁਣ ਤਾਂ ਇਹ ਤੋਂ ਬਾਅਦ ਇੰਨਾ ਇੱਕ ਸੁੱਖੀ ਨਾਂ ਤੋਂ ਸਿਸਟਰ ਹਨਾ, ਉਹਨਾਂ ਦੀ I D ਹੈ, ਉਹ ਕਮੈਂਟ ਕਰਦੇ ਆ। ਇੱਕ ਸੁਖਵਿੰਦਰ ਦੇ ਨਾਂ ਤੋਂ ਹਨਾ, ਤੇ ਬੜੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ। ਇੱਕ ਹੈਗੇ ਨੇ ਬਠਿੰਡੇ ਵਾਲੇ ਦੀਦੀ ਹਨਾ, ਗੁਰਚਰਨ ਦੀ ਦੀਦੀ ਹਨਾ, ਉਹ ਵੀ ਕਮੈਂਟ ਕਰਦੇ ਆ, ਉਹ ਕਦੇ ਕਦੇ ਕਰਦੇ ਬਟ ਹਨਾ, ਜਦੋਂ ਐ ਹੁੰਦਾ ਟਾਈਮ ਲੱਗਦਾ। ਤੇ ਬਾਕੀ ਮੈਂ ਸਾਰੀਆਂ ਭੈਣਾਂ ਦੇ ਨਾਂ ਹਨਾ ਕਦੇ ਨਾ ਕਦੇ ਵਲੌਗ 'ਚ ਬੋਲੂੰਗੀ, ਅੱਜ ਸਵੇਰੇ ਹੀ ਬੋਲਾਂਗੇ ਆਪਾਂ, ਤੇ ਕੱਲ੍ਹ ਨੂੰ ਬੋਲਦੀ ਹਾਂ ਮੈਂ ਸਾਰੀਆਂ ਭੈਣਾਂ ਦੇ ਨਾਂ ਹਨਾ ਕਮੈਂਟਾਂ 'ਚ, ਤੇ ਮੈਂ ਰੀਡ ਕਰੂੰਗੀ ਵੀਡੀਓ 'ਚ, ਬਲੌਗ 'ਚ ਲਵਾਂਗੇ ਆਪਾਂ। ਤੇ ਇੱਕ ਭੈਣ ਤੇ ਮੇਰੇ ਨਾਲ ਇੰਨਾ ਜ਼ਿਆਦਾ ਗੁੱਸੇ ਹੋਈ ਪਈ ਆ ਹਨਾ, ਰਿੰਮੀ ਦੀਦੀ ਮੇਰੇ ਨਾਲ ਗੁੱਸੇ ਹੋ ਰਹੀ ਆ ਹਨਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ ਦੀਦੀ ਨੂੰ ਵੀ ਦੀਦੀ ਮੇਰੇ ਨਾਲ ਕੀ ਗੱਲ ਦਾ ਗੁੱਸਾ ਹਨਾ, ਵੀ ਮੇਰੇ ਹਾਲਾਤ ਦੇਖੋ ਮੇਰੇ ਘਰ ਦੇ ਹਨਾ, ਵੀ ਮੇਰੇ ਚੈਨਲ 'ਚ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀਗੀ ਜਦੋਂ ਮੇਰਾ ਚੈਨਲ ਮੋਨੋਟਾਈਜ਼ ਹੋਇਆਗਾ, ਤੇ ਇਹਨੂੰ ਮੈਂ ਸੈੱਟ ਕਰਵਾਉਣ ਵਾਸਤੇ ਹਨਾ ਮੈਨੂੰ ਬਹੁਤ ਦੂਰ ਮੈਨੂੰ ਮਿਹਨਤ ਲੱਗੀ ਮੇਰੀ ਬਹੁਤ ਜ਼ਿਆਦਾ, ਤੇ ਐਡਾ ਜ਼ਿਆਦਾ ਵਕਤ ਪਿਆ ਸੀ ਕਿਉਂਕਿ ਚੈਨਲ 'ਚ ਕੋਈ ਦਿੱਕਤ ਹੋ ਗਈ ਸੀ ਹਨਾ, ਜਿੱਦਾਂ ਕਿ ਹਨਾ ਮੋਨੋਟਾਈਜ਼ ਹੋਣ ਤੋਂ ਬਾਅਦ ਕੁਛ ਹਨਾ ਭਰਨਾ ਸੀਗਾ, ਮਤਲਬ ਵੈਰੀਫਾਈ ਵਾਸਤੇ ਆਪਦੇ ਡਾਕੂਮੈਂਟ ਵਗੈਰਾ ਭਰਨੇ ਸੀ, ਉਹ ਸਾਥੋਂ ਸਹੀ ਨਹੀਂ ਭਰੇ ਗਏ ਮੇਰੇ ਤੋਂ, ਲਖਵੀਰ ਤੋਂ। ਇਹ ਚੀਜ਼ ਦੀ ਮੈਨੂੰ ਇੰਨੇ ਜ਼ਿਆਦਾ ਟੈਨਸ਼ਨ ਸੀ, ਠੀਕ ਹੈ, ਉਹਦੇ ਵਿੱਚ ਉਲਝੀ ਰਹੀ ਮੈਂ। ਤੇ ਬਾਕੀ ਹਨਾ ਦੀਦੀ ਮੇਰੇ ਨਾਲ ਇਸ ਕਰਕੇ ਗੁੱਸੇ ਆ, ਉਹ ਬਿਮਾਰ ਸੀਗੇ, ਮੈਂ ਤੋਂ ਫੋਨ ਕਰਕੇ ਨਹੀਂ ਪੁੱਛਿਆ ਹੈਗਾ, ਸਾਡੇ ਫੋਨ 'ਤੇ ਗੱਲ ਹੁੰਦੀ ਹੈ ਹਨਾ, ਤੇ ਵਧੀਆ ਗੱਲ ਕਰਦੇ ਹਾਂ ਅਸੀਂ, WhatsApp 'ਤੇ ਸਾਡਾ ਨੰਬਰ ਜੁੜਿਆ ਹੋਇਆ, ਪਰ ਮੇਰੇ ਨਾਲ ਪਤਾ ਨਹੀਂ ਕਿਉਂ ਗੁੱਸੇ ਹੋ ਰਹੇ ਹਨਾ। ਤੇ ਚਲੋ ਮੰਨ ਜਾਣਗੇ ਦੀਦੀ, ਕਦੇ ਨਾ ਕਦੇ ਤਾਂ ਮੰਨ ਜਾਣਗੇ। ਪਰ ਵੀ ਸਿਸਟਰ ਹਨਾ, ਜੇ ਮੈਂ ਔਖੀ ਹਾਂ ਨਾ, ਤੁਸੀਂ ਮੇਰੇ ਨਾਲ ਗੁੱਸਾ ਦਿਖਾਉਂਦੇ ਹੋ ਹਨਾ, ਜੇ ਮੈਂ ਆਪਦੇ ਘਰੇ ਸੌਖੀ ਹੁੰਦੀ ਸ਼ਾਇਦ ਤੁਸੀਂ ਮੇਰੇ ਨਾਲ ਨਹੀਂ ਗੁੱਸੇ ਹੁੰਦੇ, ਸ਼ਾਇਦ ਗੱਗੀ ਘਰੇ ਹੁੰਦਾ ਜਾਂ ਹਨਾ ਅਸੀਂ ਹੱਸਦਾ ਪਰਿਵਾਰ, ਹੱਸਦਾ ਵਸਦਾ ਪਰਿਵਾਰ ਹੁੰਦਾ ਵਧੀਆ, ਤੁਸੀਂ ਮੇਰੇ ਨਾਲ ਨਹੀਂ ਗੁੱਸੇ ਹੋਣਾ ਸੀ। ਸ਼ਾਇਦ ਮੈਂ ਵਕਤ ਦੀ ਮਾਰੀ ਹੋਈ ਹਾਂ ਹਨਾ, ਵੀ ਜਿਹੜਾ ਬੰਦਾ ਵਕਤ ਦਾ ਮਾਰਿਆ ਹੁੰਦਾ ਉਹਦੇ ਨਾਲ ਸਾਰੇ ਗੁੱਸੇ ਹੋ ਜਾਂਦੇ ਆ। ਚਲੋ ਕੋਈ ਗੱਲ ਨਹੀਂ ਭੈਣੇ, ਲਵ you ਤੈਨੂੰ ਰਿੰਮੀ ਦੀਦੀ ਹਨਾ, ਪਰ ਮੇਰੇ ਨਾਲ ਗੁੱਸੇ ਨਾ ਹੋ ਪਲੀਜ਼ ਹਨਾ, ਮੈਂ ਭੈਣ ਹੀ ਮੰਨਿਆ ਤੁਹਾਨੂੰ ਇੱਕ ਤਰ੍ਹਾਂ ਦੀ ਵੀ। ਬਾਕੀ ਮੈਂ ਸਾਰੀਆਂ ਭੈਣਾਂ ਨਾਲ ਹੀ ਅਟੈਚ ਆ ਨਾ, ਜਿਹੜੀਆਂ ਕਿ ਸੋਸ਼ਲ ਮੀਡੀਆ 'ਤੇ ਮੇਰੇ ਨਾਲ ਅਟੈਚ ਜੁੜੀਆਂ ਹੋਈਆਂ ਨੇ, ਵੀ ਜਿੰਦ ਜਾਨ ਹੀ ਆ ਸਾਰੀਆਂ ਭੈਣਾਂ ਵੀ, ਜਿਹੜੀਆਂ ਐਡੇ ਸੋਹਣੇ ਸੋਹਣੇ ਕਮੈਂਟ ਕਰਦੇ, ਮੇਰੀਆਂ ਧੀਆਂ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਆ। ਤੇ ਦੀਦੀ ਗੁੱਸੇ ਨਾ ਹੋ, ਮੰਨ ਜਾਓ ਪਲੀਜ਼ ਹਨਾ, ਮੈਨੂੰ ਫੋਨ ਕਰ ਲਓ ਇੱਕ ਵਾਰ, ਮੇਰੇ ਕੋਲ ਨਹੀਂ ਟਾਈਮ ਹੈਗਾ ਹੁਣ ਫੁੱਫੜ ਜੀ ਦਾ ਕਰਕੇ ਹਨਾ, ਤਾਂ ਵੀ ਭੱਜਾ ਦੌੜੀ ਦੀ ਰਹਿੰਦੀ ਹੈ ਸਾਰਾ ਦਿਨ ਹਨਾ, ਇੱਕ ਮਿੰਟ ਵਾਸਤੇ ਵੀ ਵਿਹਲ ਹੈ ਨਹੀਂ, ਕਿਉਂਕਿ ਕਦੇ ਪਿੰਡ ਚੋਂ ਬੁੜੀਆਂ ਆ ਜਾਂਦੀਆਂ, ਕਦੇ ਰਿਸ਼ਤੇਦਾਰ ਆ ਜਾਂਦੇ ਆ, ਤੇ ਵੀ ਉਹਨਾਂ ਨੂੰ ਅਟੈਂਡ ਕਰਨਾ ਹਨਾ, ਵੀ ਚਾਹ ਪਾਣੀ ਫੜਾਉਣਾ ਕਰਨਾ, ਬੈਠਣਾ ਉਹਨਾਂ ਕੋਲੇ। ਮੈਂ ਸਹੁੰ ਲੱਗੇ ਦਿਨੇ ਸੌਂ ਕੇ ਨਹੀਂ ਦੇਖਦੀ ਦਸ ਮਿੰਟ ਵੀ, ਤੇ ਰਾਤ ਨੂੰ ਮੈਨੂੰ ਇਹ ਨਹੀਂ ਪਤਾ ਲੱਗਦਾ ਮੈਂ ਕਿੱਥੇ ਪਈ ਹਾਂ ਕਿੱਥੇ ਨਹੀਂ ਪਈ।
ਤੇ ਭੈਣੇ ਪਲੀਜ਼ ਗੁੱਸੇ ਨਾ ਹੋਣਾ, ਮੈਨੂੰ ਕਾਲ ਕਰ ਲਾ, ਤੇ ਬਾਕੀ ਮੈਂ ਕਰ ਲੂੰਗੀ, ਗੁੱਸੇ ਵਾਲੀ ਤਾਂ ਕੋਈ ਗੱਲ ਨਹੀਂ। ਆਪਾਂ ਦੀਦੀ ਨੂੰ ਚੁਟਕੀ ਬਣਾ ਕੇ ਬਣਾ- ਚੁਟਕੀ ਮਾਰ ਕੇ ਬਣਾ ਲਾਂਗੇ, ਚੁਟਕੀ ਮਾਰ ਕੇ ਤੇ ਮੰਨ ਜੂਗੀ। ਚਲੋ ਜੀ, ਬਸ ਬਣਾਉਣੇ ਆ ਦਾਲ ਸਬਜ਼ੀ ਹਨਾ, ਫੇਰ ਆਪਾਂ ਫੇਰ ਮਿਲਦੇ ਹਾਂ। ਪਾਪਾ ਖਾਈ ਜਾਂਦਾ ਰੋਟੀ ਤੇ ਪ੍ਰੀਤ ਨੇ ਤੇ ਜਸ਼ਨ ਨੇ ਖਾ ਲਈ ਰੋਟੀ, ਉਹ ਅੰਦਰ ਟੀਵੀ ਲਾ ਰੱਖਿਆ। ਮੈਂ ਟੀਵੀ ਫਿਰ ਉੱਥੇ ਲਿਜਾ ਨਹੀਂ ਸਕਦੀ ਫੋਨ ਹਨਾ, ਕਾਪੀਰਾਈਟ ਆ ਜਾਂਦਾ। ਟੀਵੀ ਵੈਸੇ ਵੀ ਆਵਾਜ਼ ਆ ਰਹੀ ਹੈ ਥੋੜੀ ਥੋੜੀ। ਰੋਟੀ ਪਾਣੀ ਬਣਾ ਲਿਆ ਜੀ ਆਪਾਂ, ਟਾਈਮ ਹੋ ਗਿਆ ਸੱਤ ਵੱਜ ਗਏ ਤੇ ਬਸ ਪਾਪਾ ਖਾਂਦਾ ਰੋਟੀ, ਫਿਰ ਮੈਂ ਖਾਣੀ ਇਹ ਤੋਂ ਬਾਅਦ। ਤੇ ਮੀਂਹ ਨਾਲ ਹਨਾ ਬੂਟਾ ਥੋੜਾ ਜਿਹਾ ਝੁਕ ਗਿਆ ਕਿਉਂਕਿ ਮਤਲਬ ਡਾਹਣੀਆਂ ਗਿੱਲੀਆਂ ਹੋ ਗਈਆਂ। ਕੱਸ ਦਾਂਗੇ ਕੱਲ ਨੂੰ ਹਨਾ, ਰੱਸੀ ਵਗੈਰਾ ਫੇਰ ਕੱਸਣੀ ਪਊਗੀ। ਤੇ ਮੀਂਹ ਨੇ ਪਾਤਾ ਜੀ ਖਲਿਆਰਾ ਬਿਲਕੁਲ, ਐਂ ਕਿੰਨਾ ਭੈੜਾ ਭੈੜਾ ਘਰ ਕਰਤਾ। ਤੇ ਹਜੇ ਵੀ ਮੌਸਮ ਦੇਖੋ ਜੀ, ਬਿਲਕੁਲ ਐ ਮਤਲਬ ਕਿ ਘੁਲਿਆ ਖੜਾ ਰੱਬ ਹਨਾ, ਕਦੋਂ ਵੀ ਮੀਂਹ ਆ ਸਕਦਾ। ਤੇ ਅੱਜ ਤਾਂ ਤੇ ਅੱਜ ਤਾਂ ਜੀ ਛੋਟੀ ਜਿਹੀ ਵੀਡੀਓ ਬਣੀ ਹੈ ਹਨਾ। ਚਲੋ ਵੀ ਜਿੰਨੀ ਵੀ ਬਣ ਗਈ ਹਨਾ, ਆਪਾਂ ਜ਼ਰੂਰ ਹਾਜ਼ਰੀ ਲਵਾਵਾਂਗੇ ਹਨਾ ਚੈਨਲ ਤੇ। ਤੇ ਕਿਉਂਕਿ ਹਨਾ ਵੀ ਜਦੋਂ ਆਪਾਂ ਇੱਕ ਮਕਸਦ ਰੱਖ ਕੇ ਤੇ ਆਪਾਂ ਚੈਨਲ ਬਣਾਇਆ ਹਨਾ, ਵੀ ਆਪਣਾ ਆਪਣੇ ਨਾਲ ਬਹੁਤ ਜ਼ਿਆਦਾ ਹਨਾ ਇੱਕੀ ਸੌ ਭੈਣ ਭਰਾ ਜੁੜ ਗਏ, ਤਾਂ ਆਪਣਾ ਹੱਕ ਬਣਦਾ ਹਨਾ ਵੀਡੀਓ ਵਗੈਰਾ ਪਾਉਣ ਦਾ। ਤੇ ਕਿਉਂਕਿ ਸਾਰਿਆਂ ਨੂੰ ਵੇਟ ਹੁੰਦੀ ਹੈ ਹਨਾ ਵੀ ਵੀਡੀਓ ਕਦੋਂ ਆਊਗੀ। ਤੇ ਜਿਹੜੇ ਭੈਣ ਭਰਾ ਹਨਾ ਫੁੱਲ ਵਾਚ ਕਰਦੇ ਆ ਹਨਾ, ਜਿਨ੍ਹਾਂ ਨੇ ਮਤਲਬ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ, ਤੇ ਉਹ ਉਹ ਸਾਰੇ ਜਣੇ ਹਨਾ ਫੁੱਲ ਵਾਚ ਕਰਦੇ ਆ ਵੀਡੀਓ ਨੂੰ। ਤੇ ਬਾਕੀ ਜੀ ਹਨਾ ਅੱਜ ਛੋਟੀ ਜਿਹੀ ਵੀਡੀਓ ਆਪਣੀ ਹਨਾ ਪ੍ਰਵਾਨ ਕਰਿਓ, ਤੇ ਕੱਲ ਤੋਂ ਆਪਾਂ ਵਧੀਆ ਵਲੌਗ ਬਣਾਵਾਂ, ਕਿਉਂਕਿ ਅੱਜ ਕੁਛ ਤਾਂ ਮੀਂਹ ਦਾ ਕਰਕੇ ਹੋ ਗਈ ਗੜਬੜ ਜੀ ਹਨਾ। ਤੇ ਬਾਕੀ ਆਪਾਂ ਸਾਰੀਆਂ ਭੈਣਾਂ ਦੇ ਹਨਾ, ਜਿਹੜੀਆਂ ਜਿਹੜੀਆਂ ਭੈਣਾਂ ਰਹਿ ਗਈਆਂ, ਗੁੱਸਾ ਨਾ ਕਰਿਓ ਹਨਾ, ਆਪਾਂ ਕੱਲ ਨੂੰ ਨਾਮ ਬੋਲਾਂਗੇ ਸਾਰੀਆਂ ਭੈਣਾਂ ਦੇ। ਤੇ ਕੱਪੜੇ ਜੀ ਮੇਰੇ ਸਾਰੇ ਭਿੱਜੇ ਪਏ ਆ, ਬਸ ਹੁਣ ਰੋਟੀ ਖਾ ਕੇ ਨਹਾਉਣੇ ਆ। ਤੇ ਚੁੰਨੀ ਵੀ ਭਿੱਜ ਰਹੀ ਹੈ ਕੁਛ ਜ਼ੁਕਾਮ ਦਾ ਕਰਕੇ, ਐ ਜੇ ਹੋਰ ਹੀ ਹੱਡ ਭੰਨਣੀ ਲੱਗ ਰਹੀ ਹੈ। ਤੇ ਬਸ ਨਹਾ ਨੂਹ ਕੇ ਨਾ ਗੋਲੀ ਲੈ ਕੇ ਪੈਣੀ ਹੈ ਜ਼ੁਕਾਮ ਵਾਲੀ ਸਵੇਰ ਤਾਈਂ। ਖੈਰ ਜ਼ੁਕਾਮ ਮੇਰਾ ਇੰਨਾ ਭੈੜਾ ਹੈ ਨਹੀਂ, ਸਵੇਰ ਤਾਈਂ ਠੀਕ ਹੋ ਜੂੰਗੀ ਮੈਂ। ਇੰਨਾ ਗੰਦਾ ਹੈ ਨਹੀਂ ਜ਼ੁਕਾਮ ਵੀ ਕਈ ਕਈ ਦਿਨ ਲੱਗਿਆ ਰਵੇ, ਐਂ ਜੇ ਨਹੀਂ ਹੁੰਦਾ। ਤੇ ਚਲੋ ਜੀ ਫਿਰ ਹਨਾ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਪਲੀਜ਼ ਜਿੰਨਾ ਭੈਣਾਂ ਨੇ ਹਨਾ ਆਪਾਂ ਨਾਂ ਨਹੀਂ ਬੋਲੇ, ਗੁੱਸਾ ਨਾ ਕਰਿਓ। ਕੱਲ ਵਾਲੀ ਵੀਡੀਓ 'ਚ ਮੈਂ ਸਾਰੀਆਂ ਭੈਣਾਂ ਦੇ ਹਨਾ ਨਾਂ ਬੋਲੂੰਗੀ, ਤੇ ਖਾਸ ਕਰ ਅੱਜ ਵਾਲੀ ਵੀਡੀਓ ਤੇ ਕਮੈਂਟ ਕਰ ਦਿਓ ਹਨਾ। ਜਿਹੜੇ ਜਿਹੜੀਆਂ ਭੈਣਾਂ ਅੱਜ ਵਾਲੀ ਵਲੌਗ ਤੇ ਹਨਾ ਵੀ ਕਮੈਂਟ ਕਰਨਗੀਆਂ, ਮੈਂ ਉਹਨਾਂ ਦੇ ਨਾਂ ਹੀ ਬੋਲੂੰਗੀ ਅੱਜ ਵਾਲੇ ਹਨਾ ਬਲੌਗ ਤੇ ਵੀ। ਸਾਰੇ ਜਣੇ ਹਾਜ਼ਰੀ ਜ਼ਰੂਰ ਲਵਾਇਓ ਸਾਰਿਆਂ ਦਾ। ਮੈਂ ਜਿਹੜਾ ਅੱਜ ਵਾਲਾ ਬਲੌਗ ਹੈ, ਕੱਲ ਨੂੰ ਅੱਜ ਵਾਲੇ ਬਲੌਗ ਦੇ ਮਤਲਬ ਕਿ ਸਾਰਿਆਂ ਦੇ ਨਾਂ ਬੋਲੂੰਗੀ। ਤੇ ਚਲੋ ਜੀ ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਪਲੀਜ਼ ਫੁੱਲ ਵਾਚ ਕਰ ਲਿਓ ਵੀਡੀਓ ਨੂੰ। ਤੇ ਮਿਲਾਂਗੇ ਜੀ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਬਾਏ ਬਾਏ ਜੀ ਸਾਰਿਆਂ ਨੂੰ।